ਵੀਰਵਾਰ ਨੂੰ ਕੀਤੀ ਇਹ ਗਲਤੀ ਸੁਧਾਰ ਲਓ, ਤੁਹਾਡੇ ਕੋਲ ਪੈਸਾ ਆਉਣ ਲੱਗ ਜਾਏਗਾ। ਪੈਸੇ ਬਿਨਾਂ ਤੁਹਾਨੂੰ ਕਿਸੇ ਨੇ ਨਹੀਂ ਪੁੱਛਣਾ, ਚਾਹੇ ਤੁਹਾਡਾ ਕੋਈ ਆਂਢੀ ਗੁਆਂਢੀ ਹੋਵੇ, ਚਾਹੇ ਰਿਸ਼ਤੇਦਾਰ, ਚਾਹੇ ਸਕਾ ਭਰਾ ਤੇ ਚਾਹੇ ਸਕਾ ਪਿਓ, ਤੁਹਾਡੇ ਨਾਲ ਕਿਸੇ ਨੇ ਨਹੀਂ ਵਰਤਣਾ। ਉਹ ਸੋਚਣਗੇ ਕਿ ਕਿਤੇ ਪੈਸੇ ਨਾ ਉਧਾਰੇ ਮੰਗ ਲਏ। ਚਲੋ ਇੱਕ ਟਾਈਮ ਤੇ ਇਹ ਨਾ ਵੀ ਵਰਤਣਗੇ ਤਾਂ ਕੋਈ ਗੱਲ ਨਹੀਂ, ਪਰ ਜੋ ਪੈਸਾ ਨਾ ਹੋਣ ਕਰਕੇ ਆਪਣੇ ਪਰਿਵਾਰ ਦੇ ਵਿੱਚ ਜੋ ਦਿੱਕਤ ਆਏਗੀ, ਜਿਵੇਂ ਕਲੇਸ਼, ਜਿਵੇਂ ਦੁੱਖ, ਉਹਨਾਂ ਦਾ ਸਾਹਮਣਾ ਤਾਂ ਆਪਾਂ ਨੂੰ ਕਰਨਾ ਹੀ ਪਏਗਾ। ਇਸ ਕਰਕੇ ਵੀਡੀਓ ਨੂੰ ਪੂਰਾ ਵੇਖ ਕੇ ਉਹ ਗਲਤੀ ਹੋਣ ਤੋਂ ਪਹਿਲਾਂ ਹੀ ਤੁਸੀਂ ਆਪ ਹੀ ਬਚੋ, ਤੇ ਜੇ ਗਲਤੀ ਕਰ ਦਿੱਤੀ ਹੈ ਫਿਰ ਉਹਨੂੰ ਸੁਧਾਰਨਾ ਕਿੱਦਾਂ, ਇਹ ਵੀ ਵੀਡੀਓ ਦੇ ਅੰਤ ਵਿੱਚ ਗੱਲ ਕਰਾਂਗੇ। ਤਾਂ ਸਮਾਂ ਨਾ ਖਰਾਬ ਕਰਦੇ ਹੋਏ ਸਿੱਧਾ ਵੀਡੀਓ ਵੱਲ ਚੱਲਦੇ ਹਾਂ ਜੀ। ਇੱਕ ਗਰੀਬ ਬੰਦਾ ਆਪਣੀ ਪਤਨੀ ਤੇ ਬੱਚੇ ਨਾਲ ਪਿਛਲੇ 3 ਦਿਨਾਂ ਤੋਂ ਭੁੱਖਾ ਸੀ। ਘਰ ਦੇ ਵਿੱਚ ਨਾ ਤਾਂ ਆਟਾ ਸੀ, ਨਾ ਚੌਲ, ਨਾ ਹੀ ਰਾਸ਼ਨ। ਉਸ ਗਰੀਬ ਨੂੰ ਕਿਤੋਂ ਕੰਮ ਮਿਲਦਾ ਨਹੀਂ ਪਿਆ ਸੀ, ਇਸ ਕਰਕੇ ਪੈਸੇ ਵੀ ਹੈ ਨਹੀਂ ਸੀ। 3 ਦਿਨਾਂ ਬਾਅਦ ਉਸ ਗਰੀਬ ਨੂੰ ਕਿਤੋਂ ਕੰਮ ਮਿਲਦਾ ਤੇ 500 ਰੁਪਏ ਲੈ ਕੇ ਆਪਣੇ ਘਰ ਆਉਂਦਾ। ਆਪਣੀ ਪਤਨੀ ਤੇ ਬੱਚੇ ਨੂੰ ਨਾਲ ਲਿਜਾ ਕੇ ਇੱਕ ਰਾਸ਼ਨ ਦੀ ਦੁਕਾਨ ਤੇ ਜਾਂਦਾ। ਉੱਥੇ ਜਾ ਕੇ ਰਾਸ਼ਨ ਖਰੀਦਦਾ। ਜਿਹੜਾ ਸੇਠ ਰਾਸ਼ਨ ਵੇਚ ਰਿਹਾ ਹੁੰਦਾ, ਉਹ ਉਸ ਦਾ ਰਾਸ਼ਨ ਪੈਕ ਕਰ ਦਿੰਦਾ ਤੇ ਬਿੱਲ ਬਣਾਉਂਦਾ। ਬਿੱਲ ਬਣ ਜਾਂਦਾ 510 ਰੁਪਏ। ਉਹ ਗਰੀਬ ਵਿਚਾਰਾ 500 ਰੁਪਏ ਦੇ ਦਿੰਦਾ ਤੇ ਉਹ ਸੇਠ ਕਹਿੰਦਾ ਕਿ 10 ਰੁਪਏ ਹੋਰ ਦੇ। ਗਰੀਬ ਕਹਿੰਦਾ ਕਿ ਮੇਰੇ ਕੋਲ ਤਾਂ 500 ਰੁਪਏ ਹੀ ਨੇ, 10 ਰੁਪਏ ਮੈਂ ਤੁਹਾਨੂੰ ਫੇਰ ਦੇ ਜੂੰਗਾ। ਸੇਠ ਕਹਿੰਦਾ ਨਹੀਂ, 10 ਰੁਪਏ ਹੈ ਨਹੀਂ ਤਾਂ ਆਹ ਰਾਸ਼ਨ ਵੀ ਇੱਥੇ ਹੀ ਰੱਖ ਦੇ, ਰਾਸ਼ਨ ਵੀ ਫੇਰ ਲੈ ਜੀ। ਉਹ ਗਰੀਬ ਇਨਸਾਨ ਸੇਠ ਨੂੰ ਕਹਿੰਦਾ ਕਿ ਅਸੀਂ ਪਿਛਲੇ 3 ਦਿਨਾਂ ਤੋਂ ਕੁਝ ਨਹੀਂ ਖਾਧਾ, ਮੇਰਾ ਬੱਚਾ ਵੀ ਭੁੱਖਾ ਹੈ, ਪਤਨੀ ਵੀ ਤੇ ਮੈਂ ਵੀ, ਤੁਸੀਂ ਸਾਨੂੰ ਇਹ ਰਾਸ਼ਨ ਦੇ ਦਿਓ, ਅਸੀਂ ਤੁਹਾਨੂੰ 10 ਰੁਪਏ ਫਿਰ ਦੇ ਜਾਂਗੇ। ਉਹ ਸੇਠ ਨੂੰ ਜਦੋਂ ਇੰਨੀ ਗੱਲ ਪਤਾ ਚੱਲਦੀ ਹੈ ਤਾਂ ਉਹ ਸੇਠ ਕਹਿੰਦਾ ਆਪਣੇ ਬੱਚੇ ਤੇ ਪਤਨੀ ਨੂੰ ਮੇਰੇ ਕੋਲ ਬੁਲਾ। ਤਾਂ ਉਹ ਤਿੰਨੋਂ ਉਸਦੇ ਕੋਲ ਆ ਜਾਂਦੇ ਨੇ। ਸੇਠ ਉਹਨਾਂ ਤਿੰਨਾਂ ਨੂੰ ਬਿਠਾ ਕੇ ਚੰਗੀ ਤਰ੍ਹਾਂ ਆਪਣੇ ਘਰੋਂ ਰੋਟੀ ਮੰਗਾ ਕੇ ਉਹਨਾਂ ਨੂੰ ਖਵਾਉਂਦਾ। ਰੋਟੀ ਪਾਣੀ ਖਵਾਉਣ ਤੋਂ ਬਾਅਦ ਉਹਨਾਂ ਨੂੰ ਪੁੱਛਦਾ ਕਿ ਹੋਰ ਕੁਝ ਚਾਹੀਦਾ? ਤਾਂ ਉਹ ਕਹਿੰਦੇ ਨਹੀਂ। ਤਾਂ ਸੇਠ ਉਹਨਾਂ ਨੂੰ ਕਹਿੰਦਾ ਜਾ ਹੁਣ 10 ਰੁਪਏ ਕਿਤੋਂ ਲੈ ਕੇ ਆ। ਤਾਂ ਉਹ ਗਰੀਬ ਵਿਚਾਰਾ ਕਿਤੋਂ ਜਾਂਦਾ, 10 ਰੁਪਏ ਲੈ ਕੇ ਆਉਂਦਾ ਤੇ ਉਹ ਸੇਠ ਨੂੰ ਦਿੰਦਾ। ਸੇਠ ਤੋਂ ਰਾਸ਼ਨ ਲੈ ਕੇ ਉਹ ਗਰੀਬ ਇਨਸਾਨ ਆਪਣੇ ਘਰੇ ਚਲਿਆ ਜਾਂਦਾ। ਉਸੇ ਸੇਠ ਦੇ ਕੋਲ ਇੱਕ ਇਨਸਾਨ ਹੋਰ ਕੰਮ ਕਰਦਾ ਸੀ। ਉਹ ਪੁੱਛਦਾ ਕਿ ਸੇਠ ਜੀ ਇਹ ਕੀ ਕੀਤਾ, ਉਦੋਂ ਚੰਗਾ ਤੁਸੀਂ 10 ਰੁਪਏ ਉਹਨਾਂ ਨੂੰ ਛੱਡ ਦਿੰਦੇ, ਤੁਸੀਂ ਉਹਨਾਂ ਨੂੰ ਰੋਟੀ ਖਵਾਈ, ਇਦੋਂ ਵੱਧ ਤਾਂ ਤੁਸੀਂ ਆਪਣਾ ਨੁਕਸਾਨ ਕਰਵਾ ਲਿਆ, ਇਦੋਂ ਚੰਗਾ 10 ਰੁਪਏ ਛੱਡ ਦਿੰਦੇ, ਉਹ ਗਰੀਬ ਤੁਹਾਨੂੰ ਅਸੀਸਾਂ ਦਿੰਦਾ, ਤੁਸੀਂ 10 ਰੁਪਏ ਨਹੀਂ ਛੱਡੇ, ਆਪਣਾ 500-700 ਦਾ ਨੁਕਸਾਨ ਕਰਵਾ ਲਿਆ, 500-700 ਦੀ ਤਾਂ ਉਹ ਰੋਟੀ ਖਾ ਗਏ ਹੋਣੇ ਆ, ਇਦੋਂ 10 ਰੁਪਏ ਛੱਡੇ ਚੰਗੇ ਸੀ। ਤਾਂ ਸੇਠ ਉਹਨੂੰ ਜਿਹੜੀ ਗੱਲ ਕਹਿੰਦਾ ਉਹ ਲੜਕਾ ਸੁਣ ਕੇ ਹਿੱਲ ਜਾਂਦਾ। ਸੇਠ ਕਹਿੰਦਾ ਇੱਥੇ ਤੁਸੀਂ ਸਭ ਤੋਂ ਵੱਡੀ ਗਲਤੀ ਕਰਦੇ ਹੋ, ਤਾਂ ਹੀ ਤੁਹਾਡੇ ਕੋਲ ਫਿਰ ਪੈਸਾ ਨਹੀਂ ਆਉਂਦਾ। ਸੇਠ ਕਹਿੰਦਾ ਜਦੋਂ ਮੈਂ ਵਪਾਰ ਕਰਦਾ ਫਿਰ ਮੈਂ ਰੁਪਈਆ ਵੀ ਨਹੀਂ ਛੱਡਦਾ, ਕਿਉਂਕਿ ਮੈਂ ਆਪਣਾ ਵਪਾਰ ਬੜੀ ਮਿਹਨਤ ਨਾਲ ਕਰਦਾ, ਆਪਣੀ ਮਿਹਨਤ ਦਾ ਰੁਪਈਆ ਮੈਂ ਛੱਡਦਾ ਨਹੀਂ ਤੇ ਕਿਸੇ ਮਿਹਨਤ ਦੀ ਰੁਪਈਆ ਮੈਂ ਰੱਖਦਾ ਨਹੀਂ। ਤੇ ਦੂਸਰੀ ਗੱਲ, ਜਦੋਂ ਮੈਂ ਫਿਰ ਦਾਨ ਕਰਦਾ ਉਦੋਂ ਫਿਰ ਮੈਂ ਪੈਸੇ ਬਾਰੇ ਨਹੀਂ ਸੋਚਦਾ, ਫਿਰ ਚਾਹੇ ਕਿੰਨੇ ਮਰਜ਼ੀ ਲੱਗ ਜਾਣ। ਜਦੋਂ ਦਾਨ ਕਰਨਾ ਉਦੋਂ ਫਿਰ ਪੈਸੇ ਵੱਲ ਨਹੀਂ ਵੇਖਣਾ, ਤੇ ਜਦੋਂ ਵਪਾਰ ਕਰਨਾ ਫਿਰ ਰੁਪਈਆ ਛੱਡਣਾ ਨਹੀਂ, ਤੇ ਵਪਾਰ ਇਮਾਨਦਾਰੀ ਨਾਲ ਕਰਨਾ। ਸੇਠ ਦੀ ਗੱਲ ਉਸ ਲੜਕੇ ਨੂੰ ਸਮਝ ਲੱਗ ਗਈ। ਇੱਥੇ ਗਲਤੀ ਆਪਾਂ ਕਰਦੇ ਹਾਂ, ਜਦੋਂ ਆਪਾਂ ਥੋੜਾ ਬਹੁਤਾ ਕਿਤੇ ਦਾਨ ਕਰਦੇ ਹਾਂ ਤਾਂ ਉਦੋਂ ਆਪਾਂ ਪੈਸੇ ਵੱਲ ਵੇਖਣ ਲੱਗ ਜਾਂਦੇ ਹਾਂ ਕਿ ਮੇਰੇ ਪੈਸੇ ਘਟ ਜਾਣਗੇ, ਮੈਨੂੰ ਘਾਟਾ ਹੋ ਜਾਏਗਾ। ਇਸ ਗੱਲ ਨੂੰ ਸਮਝੋ, ਜਦੋਂ ਤੁਸੀਂ ਦਾਨ ਕਰੋਗੇ ਤਾਂ ਉਹ 10 ਗੁਣਾ ਹੋ ਕੇ ਜ਼ਰੂਰ ਵਾਪਸ ਪੀਰ ਮੁਰਸ਼ਿਦ ਤੁਹਾਨੂੰ ਦੇਣਗੇ। ਇਸ ਕਰਕੇ ਜਿੰਨਾ ਹੋ ਸਕਦਾ ਦਾਨ ਜ਼ਰੂਰ ਕਰੋ। ਜਿਹੜੇ ਲੋਕ ਦਾਨ ਹੀ ਨਹੀਂ ਕਰਦੇ, ਪੈਸੇ ਨੂੰ ਸਾਂਭ ਸਾਂਭ ਰੱਖਦੇ ਨੇ, ਫਿਰ ਉਹਨਾਂ ਕੋਲੇ ਪੈਸਾ ਸਾਂਭੇ ਹੀ ਰਹਿ ਜਾਂਦਾ, ਓਨਾ ਹੀ ਰਹਿੰਦਾ, ਵਾਧਾ ਨਹੀਂ। ਪਹਿਲੀ ਗੱਲ ਤਾਂ ਇਹ ਗਲਤੀ ਸੁਧਾਰੋ, ਆਪਣੇ ਮਨ ਦੇ ਵਿੱਚੋਂ ਇਹ ਗੱਲ ਕੱਢੋ ਕਿ ਦਾਨ ਦੇਣ ਨਾਲ ਪੈਸੇ ਘਟ ਜਾਂਦੇ ਨੇ। ਨਹੀਂ, ਦਾਨ ਦੇਣ ਨਾਲ ਪੈਸੇ ਵੱਧਦੇ ਨੇ। ਜੇ ਗੱਲ ਕਰਾਂ ਅੱਜ ਦੀ ਇਸ ਵੀਡੀਓ ਦੀ ਸਭ ਤੋਂ ਖਾਸ ਗੱਲ ਕਿ ਇੱਥੇ ਕਿਹੜੀ ਗਲਤੀ ਦਾ ਧਿਆਨ ਰੱਖਣਾ ਹੈ, ਇੱਕੋ ਗਲਤੀ ਦਾ ਧਿਆਨ ਰੱਖਿਓ। ਜਦੋਂ ਵੀ ਦਾਨ ਕਰਨਾ ਹੈ ਤਾਂ ਆਪਣੇ ਅੰਦਰ ਮੈਂ ਨਹੀਂ ਲੈ ਕੇ ਆਉਣੀ ਕਿ ਮੈਂ ਦਾਨ ਕਰ ਰਿਹਾ। ਸਭ ਤੋਂ ਪਹਿਲਾਂ ਦਾਨ ਕਰੋ ਤੇ ਦਾਨ ਕਰਕੇ ਭੁੱਲ ਜਾਓ। ਇਸ ਲਈ ਤਾਂ ਦਾਨ ਕਰੋ ਹੀ ਨਾ ਕਿ ਵੱਧ ਮਿਲੇਗਾ, ਬਸ ਦਾਨ ਕਰ ਦਿੱਤਾ ਤੇ ਉਹਨੇ ਕਰਵਾਇਆ, ਆਪੇ ਜੋ ਕਰੇਗਾ ਉਹ ਕਰੇਗਾ। ਇੱਕ ਵਾਰ ਇਹ ਤਰੀਕਾ ਅਪਣਾ ਕੇ ਵੇਖਿਓ ਤੇ ਫਿਰ ਵਾਪਸ ਆ ਕੇ ਕਮੈਂਟਾਂ ਵਿੱਚ ਆਪਣਾ ਐਕਸਪੀਰੀਅੰਸ ਜ਼ਰੂਰ ਦੱਸਿਓ। ਇਹ ਸੀ ਅੱਜ ਦੀ ਵੀਡੀਓ। ਜੇਕਰ ਤੁਹਾਨੂੰ ਵੀਡੀਓ ਚੰਗੀ ਲੱਗੀ, ਵੀਡੀਓ ਨੂੰ ਲਾਈਕ ਕਰਿਓ ਤੇ ਕਮੈਂਟਾਂ ਵਿੱਚ ਜੈ ਪੀਰਾਂ ਦੀ ਜ਼ਰੂਰ ਲਿਖਿਓ ਤੇ ਤੁਹਾਡਾ ਆਪਣਾ ਚੈਨਲ Shiv ਕੇ ਦਰਵੇਸ਼ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ ਤੇ ਬੈਲ ਨੋਟੀਫਿਕੇਸ਼ਨ ਜ਼ਰੂਰ ਔਨ ਕਰਿਓ। ਧੰਨਵਾਦ।